ਤਲਵੰਡੀ ਟਰੈਕਟਰ ਮੰਡੀ ਜਿਹੜੀ ਤੁਹਾਨੂੰ ਸਭ ਨੂੰ ਪਤਾ ਲੱਗਦੀ ਹੈ। ਲਾਈਵ 'ਚ ਆਪਾਂ ਤੁਹਾਨੂੰ ਪੰਦਰਾਂ ਤੋਂ ਵੀਹ ਟਰੈਕਟਰ ਦਿਖਾਵਾਂਗੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ ਆਪਣੇ ਨੂੰ ਸਬਸਕ੍ਰਾਈਬ, ਚੈਨਲ ਨੂੰ ਆਪਣੇ ਨੂੰ। ਤੇ ਸ਼ੁਰੂ ਆਪਾਂ ਕਰਾਂਗੇ ਆਇਸ਼ਰ ਤੋਂ। ਦੋ ਸੌ ਬਿਆਲੀ ਆਇਸ਼ਰ ਹੈ, ਦੋ ਹਜ਼ਾਰ ਬਾਈ ਮਾਡਲ ਹੈ, ਪੰਜਾਬ ਨੰਬਰ ਹੈ, ਤਿੰਨ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ। ਹਾਈ ਲੋ ਚ ਆ ਗਿਆ ਇਹ ਟਰੈਕਟਰ। ਜੇ ਗੱਲ ਕਰੀਏ ਆਪਾਂ ਕੰਡੀਸ਼ਨ ਦੀ, ਤਾਂ ਕੰਡੀਸ਼ਨ ਤਕਰੀਬਨ ਤਕਰੀਬਨ ਕੀ ਸਾਰੀ ਹੀ ਏਜੰਸੀ ਸ਼ੋਰੂਮ ਮਾਡਲ ਕੰਡੀਸ਼ਨ ਪਈ ਹੈ। ਟਾਇਰ ਚਾਰੇ ਨਾਲ ਦੇ ਨਵੇਂ ਆ ਗਏ। ਬਾਕੀ ਇਹ ਗਿਣਤੀ ਦੇ ਘੰਟੇ ਵਿੱਚ ਸਾਰਾ ਚੱਲਿਆ ਹੋਇਆ। ਰੰਗ ਪੇਂਟ ਜਿੰਨਾ ਵੀ ਹੈਗਾ ਸਾਰਾ ਓਰੀਜਨਲ ਹੈ। ਤਲਵੰਡੀ ਟਰੈਕਟਰ ਮੇਲੇ ਤੇ ਆਪਾਂ ਦੋਸਤੋ ਇਸ ਟਾਈਮ ਖੜੇ ਆ ਨਾ। ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰੀ ਚੱਲਿਓ ਤੇ ਪੇਜ ਨੂੰ ਕਰ ਲਿਓ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਪੇਜ ਨੂੰ ਆਪਣੇ ਨੂੰ। ਤੇ ਉਸ ਉਸ ਤੋਂ ਅੱਗੇ ਜੇ ਆਪਾਂ ਗੱਲ ਕਰੀਏ ਤਾਂ ਉਸ ਤੋਂ ਅੱਗੇ ਆ ਗਿਆ ਮੈਸੀ, ਆ ਗਿਆ ਫਰਗੂਸ਼ਨ ਦੋ ਸੌ ਇਕਤਾਲੀ, ਦੋ ਲੱਖ ਪਚਾਸੀ ਹਜ਼ਾਰ ਰੁਪਏ ਡਿਮਾਂਡ ਆ ਤੇ ਮਾਡਲ ਅੱਠ ਆ ਗਿਆ ਟਰੈਕਟਰ ਜੀ। ਇਹਦੀ ਵੀ ਗੱਲ ਕਰੀਏ ਕੰਡੀਸ਼ਨ ਦੀ ਤੇ ਕੰਡੀਸ਼ਨ ਕੰਨੋਂ ਜਿਵੇਂ ਮਾਡਲ ਇੰਨਾ ਦੋ ਹਜ਼ਾਰ ਅੱਠ ਹੈ, ਵਧੀਆ ਕੰਡੀਸ਼ਨ ਦਾ ਟਰੈਕਟਰ ਇਹ ਪਿਆ। ਦੱਬ ਕੇ ਤੁਸੀਂ ਸ਼ੇਅਰ ਕਰੀ ਚਲੋ ਟਰੈਕਟਰ ਤੁਹਾਨੂੰ ਆਪਾਂ ਟਾਇਰਾਂ ਦੀ ਕੰਡੀਸ਼ਨ ਦੀ ਗੱਲ ਕਰੀਏ, ਪਿਛਲੇ ਪੈਂਤੀ ਤੋਂ ਚਾਲੀ ਪੈਸੇ ਟਾਇਰ ਅਗਲੇ ਤੇ ਅਗਲੇ ਟਾਇਰ ਤਕਰੀਬਨ ਤਕਰੀਬਨ ਨੱਬੇ ਤੋਂ ਪਚਾਨਵੇਂ ਪੈਸੇ ਆ ਗਏ। ਬਾਕੀ ਗੇਅਰ ਇੰਜਨ ਦੀ ਤਸੱਲੀ ਕਰ ਲਿਓ। ਤਲਵੰਡੀ ਟਰੈਕਟਰ ਮੇਲੇ ਤੇ ਸਾਰੇ ਟਰੈਕਟਰ ਤੁਹਾਨੂੰ ਮਿਲ ਜਾਣਗੇ। ਮੰਡੀ ਹਰ ਬੁੱਧਵਾਰ ਲੱਗਦੀ ਹੈ ਨਾ। ਦੱਬ ਕੇ ਸ਼ੇਅਰ ਜ਼ਰੂਰ ਕਰੀ ਚੱਲਿਓ ਨਾ। ਉਸ ਤੋਂ ਅੱਗੇ ਆ ਗਿਆ ਐਕਸ ਟੀ ਮਾਡਲ ਆ ਗਿਆ ਸੱਤ ਸੌ ਚੁਤਾਲੀ ਸਵਰਾਜ blue horse, H R ਬਾਈ ਨੰਬਰ ਹੈ, ਮਾਡਲ ਦੋ ਹਜ਼ਾਰ ਇੱਕੀ, ਛੇ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਹੈ। ਟਰੈਕਟਰ ਵੀ ਬਿਲਕੁਲ ਗਿਣਤੀ ਦੇ ਘੰਟੇ ਦੋਸਤੋ ਚੱਲਿਆ ਹੋਇਆ, ਜਮਾ ਗਿਣਤੀ ਦੇ ਘੰਟੇ ਟਰੈਕਟਰ ਚੱਲਿਆ ਹੋਇਆ। ਦੱਬ ਕੇ ਸ਼ੇਅਰ ਕਰੀ ਚੱਲਿਓ। ਰੰਗ ਪੇਂਟ ਦੀ ਗੱਲ ਕਰੀਏ ਤਾਂ ਰੰਗ ਪੇਂਟ ਸਾਰਾ ਓਰੀਜਨਲ ਆ ਗਿਆ। ਇੱਥੋਂ ਤੁਸੀਂ ਦੇਖ ਲਓ, ਰੰਗ ਹੈ ਜਿਵੇਂ ਗਿਆ ਉਹ ਗਿਆ ਹੋਇਆ, ਬਾਕੀ ਸਾਰਾ ਓਰੀਜਨਲ ਆ ਗਿਆ। ਚੱਲੇ ਦੀ ਗੱਲ ਕਰੀਏ ਤਾਂ ਇਹ ਸਾਰਾ ਤੇਰਾਂ ਚੌਦਾਂ ਸੌ ਘੰਟੇ ਟਰੈਕਟਰ ਇਹ ਚੱਲਿਆ ਹੋਇਆ ਨਾ। ਨੰਬਰ ਹਰਿਆਣਾ, ਐਨ ਓ ਸੀ ਮਿਲ ਜੂਗੀ, ਚਾਹੇ ਕਿਸੇ ਸਟੇਟ ਦੇ ਭਰਾ ਨੇ ਨੰਬਰ ਟਰੈਕਟਰ ਇਹ ਲੈਣਾ ਹੋਵੇ ਹਨਾ। ਕੁਲਵੀਰ ਦਾ ਟਰੈਕਟਰ ਹੈ, ਨੰਬਰ ਤੁਸੀਂ ਨੋਟ ਕਰ ਲਓ, ਚੁਰਾਨਵੇਂ ਇੱਕ ਬਹੱਤਰ ਬੱਤੀ ਛੇ ਛੱਤੀ ਨੰਬਰ ਆ ਗਿਆ। ਬਾਕੀ ਡਬਲ ਕਲੱਚ ਆ ਗਿਆ, ਰਿਵਰਸ ਪੀਟੀਓ ਆ ਗਿਆ, ਡਬਲ ਡਿਸਟ੍ਰੀਬਿਊਟਰ ਆ ਗਿਆ, ਟੂ ਸਪੀਡ ਆ ਗਿਆ, ਫੁੱਲ ਟੌਪ ਆ ਗਿਆ ਜਾਣੀ ਕਿ ਹਨਾ। ਬਾਕੀ ਕੰਡੀਸ਼ਨ ਦੀ ਗੱਲ ਕਰੀਏ ਤਾਂ ਕੰਡੀਸ਼ਨ ਇਹਦੀ ਏ ਵਨ ਪਈ ਹੈ, ਚੰਗੀ ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਇਹ। ਉਸ ਤੋਂ ਅੱਗੇ ਅਰਜਨ ਆ ਗਿਆ ਅਲਟਰਾ। ਇਹਦੀ ਜੇ ਆਪਾਂ ਗੱਲ ਕਰੀਏ ਤਾਂ ਇਹ ਦੋ ਹਜ਼ਾਰ ਛੇ ਮਾਡਲ ਹੈ, ਢਾਈ ਲੱਖ ਰੁਪਏ ਡਿਮਾਂਡ ਇਹਦੀ ਹੈਗੀ। ਛੇ ਮਾਡਲ, ਢਾਈ ਲੱਖ ਰੁਪਏ ਡਿਮਾਂਡ ਹੈ। ਬਾਕੀ ਰੰਗ ਪੇਂਟ ਦਾ ਇਹ ਵੀ ਜਿੰਨਾ ਕੁ ਹੈਗਾ ਸਾਰਾ ਓਰੀਜਨਲ ਹੈ। ਗੇਅਰ ਇੰਜਨ ਦੀ ਤਸੱਲੀ ਜਿਵੇਂ ਮਰਜ਼ੀ ਕਰ ਲਿਓ ਤੁਸੀਂ। ਕਾਗਜ਼ ਪੱਤਰ ਸਾਰੇ ਪੱਕੇ ਆ, ਟਾਇਰਾਂ ਦੀ ਕੰਡੀਸ਼ਨ ਤੁਸੀਂ ਆਪ ਦੇਖ ਲਓ। ਬਾਕੀ ਸੈਂਟਰ ਗੇਅਰ ਆ ਗਿਆ, ਤੇ ਨੰਬਰ ਇਹ ਵੀ ਕੁਲਵੀਰ ਦਾ ਹੈਗਾ ਟਰੈਕਟਰ, ਤੇ ਇਹ ਵੀ ਤੁਹਾਨੂੰ ਨੰਬਰ ਆਪਾਂ ਜਿਹੜਾ ਦੱਸੀ ਜਾਂਦਾ ਚੁਰਾਨਵੇਂ ਇੱਕ ਬਹੱਤਰ ਬੱਤੀ ਛੇ ਛੱਤੀ ਨੰਬਰ ਆ ਗਿਆ ਬਾਈ ਦਾ ਮੋਬਾਈਲ ਦਾ, ਹਨਾ। ਵੀਡੀਓ ਦੱਬ ਕੇ ਸ਼ੇਅਰ ਕਰੀ ਚੱਲਿਓ, ਪੇਜ ਨੂੰ ਨਾ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਓ ਦੋਸਤੋ। ਇਹੋ ਜਿਹੀ ਵੀਡੀਓ ਹੋਰ ਦੇਖਣਾ, ਟਰੈਕਟਰਾਂ ਦੇ ਮੇਨ ਕੰਟੈਂਟ ਆਪਣਾ ਟਰੈਕਟਰ ਤੇ ਟਰੈਕਟਰਾਂ ਦੀ ਆਪਾਂ ਵੀਡੀਓ ਹਮੇਸ਼ਾ ਪਾਉਣੇ ਰਹਿੰਦੇ ਹਨਾ। ਵੀਡੀਓ ਦੱਬ ਕੇ ਸ਼ੇਅਰ ਕਰੀ ਚੱਲਿਓ। ਉਸ ਤੋਂ ਅੱਗੇ ਗੱਲ ਕਰੀਏ ਤਾਂ ਆਪਾਂ ਉਸ ਤੋਂ ਅੱਗੇ ਸੱਤ ਸੌ ਤੀਹ ਆ ਗਿਆ, ਇੱਕੀ ਮਾਡਲ ਆ ਗਿਆ ਸੱਤ ਸੌ ਤੀਹ, ਤਿੰਨ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਇਹਦੀ ਆ ਗਈ। ਇਹ ਟਰੈਕਟਰ ਦੀ ਜੇ ਆਪਾਂ ਗੱਲ ਕਰੀਏ ਕੰਡੀਸ਼ਨ ਦੀ, ਇਹ ਰੁਪਈਏ ਦਾ ਰੁਪਈਆ ਕੰਡੀਸ਼ਨ ਦਾ ਟਰੈਕਟਰ ਪਿਆ ਹੈ, ਕਿਉਂਕਿ ਇਹ ਟਰੈਕਟਰ ਮੇਰੇ ਕੋਲੋਂ ਆਇਆ ਹੈ। ਆਪਣੀ ਫੁੱਲ ਗਾਰੰਟੀ ਹੈ ਟਰੈਕਟਰ ਦੀ, ਸਾਲ ਦਾ ਤਕਰੀਬਨ ਤਕਰੀਬਨ ਦਾ ਬੀਮਾ ਪਿਆ। ਬਿਨਾਂ ਸਰਵਿਸ ਤੋਂ ਇਹਦੇ ਕਿਸੇ ਵੀ ਪਾਸੇ ਚਾਬੀ ਹੈ ਜਿਹੜੀ ਨਹੀਂ ਲੱਗੀ ਹੋਈ ਹੈ। ਗਿਣਤੀ ਦੇ ਘੰਟੇ ਇਹ ਚੱਲਿਆ ਸਾਰਾ, ਪੰਜ ਸੱਤ ਸੌ ਘੰਟਾ ਅੱਠ ਸੌ ਘੰਟਾ ਟਰੈਕਟਰ ਇਹ ਚੱਲਿਆ। ਨੰਬਰ ਪੰਜਾਬ ਹੈ, ਨੰਬਰ ਪਲੇਟਾਂ ਲੱਗੀਆਂ ਹੋਈਆਂ। ਤਿੰਨ ਲੱਖ ਪੈਂਹਠ ਹਜ਼ਾਰ ਰੁਪਇਆ ਡਿਮਾਂਡ ਹੈ, ਤਿੰਨ ਲੱਖ ਪੰਤਾਲੀ ਹਜ਼ਾਰ ਰੁਪਏ ਦਾ ਟਰੈਕਟਰ ਜੇ ਕਿਸੇ ਭਰਾ ਨੇ ਲੈਣਾ ਹੋਵੇ ਇਹ ਮਿਲ ਜੂਗਾ। ਬਾਕੀ ਤੁਹਾਨੂੰ ਕੰਡੀਸ਼ਨ ਆਪਾਂ ਜਿਹੜੀ ਟਰੈਕਟਰ ਦੀ ਨੇੜੇ ਹੋ ਕੇ ਦਿਖਾ ਦਿੰਦੇ ਹਾਂ, ਬਿਲਕੁਲ ਏ ਵਨ ਕੰਡੀਸ਼ਨ ਦਾ ਪਿਆ, ਯਾਨੀ ਕਿ ਬਿਲਕੁਲ ਨਵੀਂ ਕੰਡੀਸ਼ਨ ਦਾ ਟਰੈਕਟਰ ਇਹ ਪਿਆ ਹੈ ਨਾ। ਉਸ ਤੋਂ ਅੱਗੇ ਇਹ ਹੋ ਚੁੱਕਿਆ ਹੈ, ਇਹ ਵਿਕ ਚੁੱਕਿਆ। ਉਸ ਤੋਂ ਅੱਗੇ ਦੋ ਸੌ ਪੈਂਹਠ ਆ ਗਿਆ ਡੀ I ਦੋ ਸੌ ਪੈਂਹਠ, ਸਤਾਨਵੇਂ ਮਾਡਲ ਹੈ, ਇੱਕ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ। ਬਾਕੀ ਇਹ ਟਰੈਕਟਰ ਪੇਂਟ ਹੈ, ਉੱਪਰੋਂ ਪੇਂਟ ਹੈ, ਥੱਲਿਓ ਇੰਜਨ ਦਾ ਸਾਰੇ ਕਾਸੇ ਦਾ ਇਹ ਓਰੀਜਨਲ ਪਿਆ ਹੈ, ਹਾਂਡੀ ਨੀਚੇ ਤੇ ਇੱਥੋਂ ਸਾਰਾ ਓਰੀਜਨਲ ਹੈ, ਬਾਕੀ ਸਾਰਾ ਇਹ ਉੱਪਰੋਂ ਪੇਂਟ ਹੈ। ਉਸ ਤੋਂ ਅੱਗੇ ਜੇ ਆਪਾਂ ਗੱਲ ਕਰੀਏ ਤਾਂ ਉਦੋਂ ਅੱਗੇ ਫਿਰ ਘੋੜਾ ਜਿਹਨੂੰ ਕਹਿੰਦੇ ਹਨਾ, ਵਰਲਡ ਟਰੈਕ ਸੋਨਾਲੀਕਾ ਸੱਠ ਆ ਗਿਆ, ਫੋਰ ਸਪੀਡ, ਅਗਲੇ ਟਾਇਰ ਜਮਾ ਨਵੇਂ ਆ ਗਏ, ਪਿਛਲੇ ਟਾਇਰ ਨਾਲ ਦੇ ਆ ਗਏ, ਅੱਸੀ ਤੋਂ ਨੱਬੇ ਪੈਸੇ ਆ ਗਏ। ਬਾਕੀ ਗੇਅਰ ਇੰਜਨ ਦਾ ਟਰੈਕਟਰ ਇਹ ਵੀ ਬਹੁਤ ਚੰਗਾ ਹੈ ਤੇ ਰੇਟ ਵੀ ਬਹੁਤ ਵਾਜਬ ਹੈ ਦੋਸਤੋ ਇਹ ਟਰੈਕਟਰ ਦਾ। ਜਿਹਦੇ ਰੇਟ ਦੀ ਗੱਲ, ਇੱਕੀ ਮਾਡਲ ਆ, ਅੱਠ ਲੱਖ ਪੱਚੀ ਹਜ਼ਾਰ ਰੁਪਏ ਇਹਦੀ ਡਿਮਾਂਡ ਹੈ ਤੇ ਟਰੈਕਟਰ ਇਹ ਸਾਢੇ ਸੱਤ ਲੱਖ ਰੁਪਏ ਦਾ ਟਰੈਕਟਰ ਜਿਹੜਾ ਤੁਹਾਨੂੰ ਇਹ ਬਣ ਜਾਊਗਾ। ਬਾਕੀ ਟਰੈਕਟਰ ਤੁਸੀਂ ਜਦੋਂ ਹੀਟ ਹੂਟ ਗਾਰਡ ਸਾਰਾ ਕੁਛ ਇਹ ਲਿਆਉਣੇ ਆ, ਹਜੇ ਓਰੀਜਨਲ ਲਿਆ ਕੇ ਲਾਉਣੇ ਆ, ਇਹ ਨਹੀਂ ਵੀ ਇਹ ਦੇਸੀ ਲੱਗ ਜਾਣਗੇ। ਬਾਕੀ ਟਰੈਕਟਰ ਦਾ ਰੰਗ ਪੇਂਟ ਕਰਨੀ ਹੋ ਜਾਂ ਟਰੈਕਟਰ ਦੀ ਖੜਨੀ ਕਰਨੀ, ਜਮਾ ਇੱਕ ਕੋਕਾ ਪੀਸ ਟਰੈਕਟਰ ਇਹ ਪਿਆ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰੀ ਚੱਲਿਓ, ਆਪਣੇ ਪੇਜ ਨੂੰ ਕਰ ਲਿਓ ਸਬਸਕ੍ਰਾਈਬ। ਉਸ ਤੋਂ ਅੱਗੇ ਜਮਾ ਸਸਤੇ ਰੇਟ 'ਚ ਆ ਗਿਆ ਫਾਰਮ ਟਰੈਕ ਸੱਠ ਆ ਗਿਆ, ਜਮਾ ਸਸਤੇ ਰੇਟ ਦਾ ਆ ਗਿਆ। ਇਹਦੀ ਜੇ ਆਪਾਂ ਗੱਲ ਕਰ ਲਈਏ ਤਾਂ ਇਹ ਸਤਾਨਵੇਂ ਮਾਡਲ ਹੈ, ਇੱਕ ਲੱਖ ਪਚਵੰਜਾ ਹਜ਼ਾਰ ਰੁਪਏ ਡਿਮਾਂਡ ਇਹਦੀ ਹੈ। ਉਸ ਤੋਂ ਅੱਗੇ ਛੱਤੀ ਤੀਹ ਆ ਗਿਆ। ਛੱਤੀ ਤੀਹ ਦਾ ਜਿਸ ਨੂੰ ਆਪਾਂ ਮਾਡਲ ਦੀ ਗੱਲ ਕਰੀਏ ਤਾਂ ਇਹ ਦੋ ਹਜ਼ਾਰ ਪੰਦਰਾਂ ਮਾਡਲ ਹੈ, ਆ ਸੌਰੀ ਦੋ ਹਜ਼ਾਰ ਤੇਰਾਂ ਮਾਡਲ ਹੈ, ਤਿੰਨ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਇਹਦੀ ਆ ਗਈ। ਉਸ ਤੋਂ ਅੱਗੇ ਉੱਧਰ ਚੱਲਦੇ ਹਾਂ, ਆਹ ਸਾਈਡ ਦੇ ਤੁਹਾਨੂੰ ਸਾਰੇ ਟਰੈਕਟਰਾਂ ਦੇ ਜਿਹੜੇ ਦਰਸ਼ਨ ਆਪਾਂ ਜ਼ਰੂਰ ਕਰਵਾਵਾਂਗੇ। ਇੱਥੋਂ ਸ਼ੁਰੂ ਕਰ ਲਓ ਤੁਸੀਂ। ਉਸ ਤੋਂ ਅੱਗੇ ਇੱਥੋਂ ਅਰਜਨ ਆ ਗਿਆ ਤੇ ਅਰਜਨ ਭੋਲੇ ਦਾ ਕਰ ਲੈਂਦੇ ਇਹਨੂੰ, ਇਹਨੂੰ ਖੁਸ਼ ਰਹਿਣ ਦੇ।
ਆ ਰੋਜ਼ ਹੀ ਆਇਆ ਨਾ ਵੀਡੀਓ ਬਣਾਉਣ ਬਈ, ਆਖਿਆ ਸਾਡੇ ਪ੍ਰਧਾਨ ਨੇ ਇੱਥੇ ਵੀਡੀਓ ਨਹੀਂ ਬਣਾਉਣੀ ਕਿਤੇ ਨੇ।
ਅਰਜਨ ਦੋ ਹਜ਼ਾਰ ਤੇ ਬਈ ਉਹ ਸ਼ਰਮਾ ਇਹਦਾ ਪਿਓ ਹੀ ਹੈ, ਹੈ ਹੁਣ ਲੁਕਦਾ ਜਿਹਾ ਹਨਾ,
ਆ ਵੀ ਬਕਾਊ ਆ, ਢਾਈ ਲੱਖ ਰੁਪਇਆ ਰੇਟ ਆ, ਪੰਜਾਹ ਹਜ਼ਾਰ ਡਿਸਕਾਊਂਟ ਕਰ ਦਾਂਗੇ, ਦੋ ਲੱਖ ਦੀ ਦੇ ਦਾਂਗੇ।
ਇਹਦੇ ਕਹਿੰਦੇ ਨੇ ਵੇਚਦਾ ਪਿਆ ਲੱਖ
ਐਂ ਕਰਦਾ ਕਰਦਾ ਤੂੰ ਇਹਦੇ ਪਿਓ ਨੂੰ ਵੀ ਕਾਬੂ ਕਰ ਦੇਂਗਾ ਯਾਰ। ਹੂੰ ਅਰਜ ਲਾਈਵ ਅਰਜਨ ਆ ਗਿਆ ਦੋ ਹਜ਼ਾਰ ਦੋ ਮਾਡਲ, ਦੋ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਹੈ।
ਉਹ ਦੂਰੀ ਤੋਂ ਬਣਾ ਲੋ ਯਾਰ ਕਿ ਲਾਈਵ ਆ।
ਭੋਲੇ ਕਿੰਨੇ ਦਾ ਚੱਕ ਦੇਗਾ ਫਿਰ ਇਹ? ਭੋਲਾ ਸੰਗਦਾ ਹੈ ਨਾ, ਕਿੰਨੇ ਦਾ?
ਮੈਂ ਦੋ ਸੱਠ ਦਾ ਦਊਂਗਾ।
ਦੋ ਸੱਠ ਦਾ ਦੇਗਾ? ਐਦੋਂ ਨਹੀਂ ਘਟਾਉਂਦਾ?
ਇਦੋਂ ਤੋਂ ਨਹੀਂ।
ਕਿਵੇਂ ਹੈ ਇਹ ਗੇਅਰਿੰਗ ਦਾ ਦੱਸਦਾ ਦੱਸ ਦੇ ਯਾਰ।
ਆ ਗੇਅਰ ਇੰਜਨ ਦਾ ਬਹੁਤ ਵਧੀਆ ਚਲਾ ਕੇ ਮੈਂ ਆਪ ਹੀ ਲਾਇਆ ਸੀ, ਬਹੁਤ ਵਧੀਆ ਚਲਾਈ ਸੀ, ਬਹੁਤ ਵਧੀਆ।
ਅੱਛਾ, ਨੰਬਰ ਕਿੱਥੋਂ ਦਾ?
ਆ ਨੰਬਰ ਪੰਜਾਬ ਆ ਨਾ, ਆ ਪਿਆ ਪੀਵੀ, ਆ ਪੀਵੀ ਪਾਉ ਮੈਂ ਨੰਬਰ ਨੂੰ ਪਤਾ ਡੈਡੀ ਦੇਖਦਾ, ਆਪਾਂ ਤਾਂ ਆਪਾਂ ਤਾਂ ਚਲਾਉਣਾ ਨਹੀਂ ਆਪਾਂ।
ਅੱਛਾ, ਤੈਨੂੰ ਤੈਨੂੰ ਪਤਾ ਨਹੀਂ ਸੀ ਚਲਾ ਕੇ ਲਿਆ ਸੀਗਾ ਤੇ ਡੈਡੀ ਦੇ ਤੇ ਆਹਾ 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 ਫਿਰ
ਆਹ ਤਾਂ ਬਹੁਤ ਵਧੀਆ ਬਾਈ, ਇੱਕੀ ਮਾਡਲ ਆ, ਛੇ ਲੱਖ ਦਾ ਦੇ ਦਾਂਗੇ।
ਹੂੰ ਹੂੰ ਛੇ ਪੰਜਾਹ ਹਜ਼ਾਰ ਰੁਪਏ ਘਟਾ ਦੋਗੇ?
ਹੋਰ ਪਿਓ ਵਾਂਗੂ ਮੈਂ ਵੀ ਕਢਾ ਦਾਂਗੇ, ਡੈਡੀ ਵਾਂਗੂ ਮੈਂ ਵੀ ਕਢਾਉਣ ਲੱਗ ਅੱਜ। ਮੈਂ ਕਿਹਾ
ਹੂੰ ਇਹ ਸ਼ਰਮੇ ਦਾ ਮੁੰਡਾ ਵੀ, ਇਹ ਵੀ ਕਹਿੰਦਾ ਪੜਾਕੇ ਹੀ ਪਾਉਣੇ। ਕਿਵੇਂ ਆ ਟਰੈਕਟਰ, ਰੀਜਨਲ ਹੈ ਸਾਰਾ?
ਸਾਰਾ ਦੇ ਦੇਣਾ ਬਾਈ, ਕੋਈ ਨਹੀਂ ਮੱਖੀ ਜਿੰਨਾ ਵੀ ਰੰਗ ਹੋਇਆ, ਪੂਰੀ ਗਾਰੰਟੀ ਆ, ਬਾਹ ਬੂ ਕੇ ਕਿਵੇਂ ਮਰਜ਼ੀ ਲੈ ਜਾਓ ਬਾਈ,
ਪੇਂਟ ਕਿੰਨੇ ਥਾਂ ਹੋਇਆ? ਗਰੰਟੀ ਹੈ? ਹੂੰ ਹੂੰ ਤੇ ਗੇਅਰ ਇੰਜਨ ਦਾ ਚੰਗਾ ਪੂਰਾ?
ਪੂਰਾ ਵਧੀਆ ਵੀ ਟੀ ਟਵੰਟੀ ਆ ਗਿਆ,
ਹੂੰ ਹੋਰ ਝੋਟੇ ਝੋਟੇ ਗੇਅਰ ਵਾਲਾ ਆ ਗਿਆ ਹਨਾ।
ਝੋਟੇ ਗੇਅਰ ਵਾਲਾ ਹੈ। ਉਹ ਕਿੰਨਾ ਚੱਲਿਆਗਾ?
ਕਿੰਨਾ ਚੱਲਿਆ?
ਅੱਠ ਸੌ
ਅੱਠ ਸੌ ਛੱਤੀ ਘੰਟੇ ਚੱਲਿਆ ਹੈ।
ਅੱਠ ਸੌ ਛੱਤੀ ਘੰਟਾ ਚੱਲਿਆ ਗਾ।
ਨੰਬਰ ਕਿੱਥੋਂ ਦਾ ਇਹਦਾ?
ਆ ਨੰਬਰ ਹਰਿਆਣਾ ਭਾਟੀ ਤੋਂ ਰੰਗ ਵੀ ਲਿਆ,
ਹੂੰ ਹੂੰ ਅੱਛਾ, ਨੰਬਰ ਹਰਿਆਣਾ ਤੇ ਉਹ ਦੇ ਦੇਗਾ ਐਨ ਓ ਸੀ?
ਨੰਬਰ ਐਚ ਆਰ ਐਨ ਓ ਸੀ ਆਪਣੀ ਆਪਦੀ ਹੋ ਬਈ, ਉਹਦਾ ਆਪਾਂ ਆਪ ਹੀ ਲਵਾਂਗੇ।
ਆਪਦੀ ਹੋਊਗੀ, ਖਰਚਾ ਆਪ ਦੇਗਾ ਐਨ ਓ ਸੀ ਦਾ, ਬੀਮਾ ਬੀਮੇ ਦਾ ਅਗਲੇ ਤੋਂ ਲਏਗਾ ਹੈ।
ਹਾਂ ਐਨ ਓ ਸੀ ਦਾ ਖਾਤਾ ਉਹ ਬੀਮੇ ਦਾ ਅਗਲੇ ਤੋਂ ਬਾਈ ਤੋਂ ਲਵਾਂਗੇ, ਕਿਹੜਾ ਲਊਗਾ।
ਅੱਛਾ ਹੂੰ ਤੇ ਆਹ
ਆਹ ਦੇ ਦਾਂਗੇ ਆਪਾਂ ਇੱਕ ਨੱਬੇ ਲਿਖਿਆ ਗਾ,
ਡੇਢ ਦਾ ਦੇ ਦੇਗਾ?
ਆਹ ਸੱਤਰ ਸੁੱਤਰ ਦਾ ਦੇ ਦਾਂਗੇ।
ਉਹ ਚੱਲ ਡੇਢ ਦਾ ਦੇ ਦੀ ਯਾਰ, ਡੇਢ ਦਾ ਦਿੰਦਾ।
ਨਾ ਨਾ ਡੇਢ ਦਾ ਬਾਹਲਾ ਘੱਟ ਆ।
ਤੇ ਦੋਸਤੋ ਇਹ ਸਾਈਡ ਗੇਅਰ ਆ ਗਿਆ, ਓਰੀਜਨਲ ਸਾਈਡ ਗੇਅਰ ਆ।
ਸਾਈਡ ਗੇਅਰ ਕਿਸੇ
ਹੂੰ ਦੱਸ।
ਦੇਖਿਆ ਵੀ ਨਹੀਂ ਹੋਣਾ ਵਾਲਿਆਂ ਨੇ, ਆ
ਹਾਂ ਹਨਾ, ਪੰਜਾਹ ਮੈਂ ਤਾਂ ਪਹਿਲਾਂ ਅੱਜ ਦੇਖਿਆ, ਐਵੇਂ ਤੈਨੂੰ ਕਹਿ ਦਈਏ ਹਨਾ।
ਬਹੁਤ ਘੱਟ ਆਇਆਗਾ।
ਤੇ ਸਾਈਡ ਗੇਅਰ ਆ ਗਿਆ ਦੋਸਤੋ, ਫਾਰਮ ਟਰੈਕ ਪੰਜਾਹ, ਹਰਿਆਣਾ ਨੰਬਰ ਹੈ ਇਹ। ਤੇ ਉਸ ਤੋਂ ਅੱਗੇ ਆਇਸ਼ਰ ਆ ਗਿਆ ਤੇ ਆਇਸ਼ਰ ਦੀ ਜੇ ਆਪਾਂ ਗੱਲ ਕਰੀਏ ਤਾਂ ਆਇਸ਼ਰ ਬਾਈ ਮਾਡਲ ਆ, ਤਿੰਨ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਇਹਦੀ ਆ ਗਈ ਹਨਾ। ਵੀਡੀਓ ਦੱਬ ਕੇ ਸ਼ੇਅਰ ਕਰੀ ਚੱਲਿਓ। ਉਸ ਤੋਂ ਅੱਗੇ ਆ ਗਿਆ ਇਹ ਅੱਠ ਸੌ ਪਚਵੰਜਾ ਆ ਗਿਆ ਹੈ,
ਆ ਗਿਆ ਉਸਤਾਦ ਦਿਖਾਈ ਆਪਣਾ ਅਗਲਾ ਆਪਣੀ
ਵੀਹ ਮਾਡਲ, ਛੇ ਲੱਖ ਰੁਪਏ ਡਿਮਾਂਡ ਆ। ਕਿਹੜਾ ਆਹ? ਇਹ ਤਾਂ ਮੂਹਰੀ ਵਾਲੇ ਖੜੇ ਐ। ਇਹ ਆ ਗਿਆ ਜੀ ਅਠਾਨਵੇਂ ਮਾਡਲ, ਇੱਕ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ ਹੈ। ਪੰਤਾਲੀ ਆ ਗਿਆ, ਨੜਿਨਵੇਂ ਮਾਡਲ, ਇੱਕ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਇਹਦੀ ਆ ਗਈ। ਸੱਤ ਸੌ ਪੰਜਾਹ ਆ ਗਿਆ ਸੋਨਾਲੀਕਾ, ਦੋ ਹਜ਼ਾਰ ਸੱਤ ਮਾਡਲ, ਦੋ ਲੱਖ ਪਚੱਤਰ ਹਜ਼ਾਰ ਰੁਪਏ ਡਿਮਾਂਡ ਆ ਗਈ। ਆਇਸ਼ਰ ਆ ਗਿਆ ਦਿਖਾਤਾ। ਆਈਸ਼ਰ ਆ ਗਿਆ ਅੱਠ ਮਾਡਲ, ਇੱਕ ਲੱਖ ਪੰਤਾਲੀ ਹਜ਼ਾਰ ਰੁਪਏ ਡਿਮਾਂਡ ਆ। ਉਸ ਤੋਂ ਬਾਅਦ ਆਈਸ਼ਰ ਆ ਗਿਆ ਤਰਾਨਵੇਂ ਮਾਡਲ, ਇੱਕ ਲੱਖ ਰੁਪਇਆ ਪੂਰੀ ਡਿਮਾਂਡ ਇਹਦੀ ਆ ਗਈ। ਸਵਰਾਜ ਆ ਗਿਆ ਅੱਠ ਸੌ ਪਚਵੰਜਾ, ਦੋ ਹਜ਼ਾਰ ਮਾਡਲ, ਦੋ ਲੱਖ ਸੱਠ ਹਜ਼ਾਰ ਰੁਪਏ ਡਿਮਾਂਡ ਹੈ। ਆਈਸ਼ਰ ਚੁਰਾਨਵੇਂ ਮਾਡਲ, ਇੱਕ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਹੈ। ਦੱਬ ਕੇ ਸ਼ੇਅਰ ਕਰੀ ਚੱਲਿਓ। ਆਈਸ਼ਰ ਚੁਰਾਨਵੇਂ ਮਾਡਲ, ਇੱਕ ਲੱਖ ਸੱਤ ਹਜ਼ਾਰ ਰੁਪਏ ਡਿਮਾਂਡ ਹੈ। ਅਰਜਨ ਆ ਗਿਆ ਛੇ ਸੌ ਪੰਜ, ਦਸ ਮਾਡਲ, ਤਿੰਨ ਲੱਖ ਪੱਚੀ ਹਜ਼ਾਰ ਰੁਪਏ ਡਿਮਾਂਡ ਹੈ, ਐਨ ਓ ਸੀ ਮਿਲ ਜੂਗੀ। ਉਸ ਤੋਂ ਅੱਗੇ ਆ ਗਿਆ ਜੀ। ਲਓ ਵੀ ਦੋਸਤੋ, ਇੱਥੋਂ ਤੱਕ ਆਪਣਾ ਸਾਥ ਸੀ। ਵੀਡੀਓ ਨੂੰ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ।